ਸਟਾਰਟ।
ਅੱਜ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ ਛੇ ਸੌ ਉਣਾਨਵੇਂ ਪ੍ਰਗਟ ਦਿਹਾੜਾ ਮਨਾਉਂਦੇ ਹੋਏ ਸਤਿਗੁਰੂ ਰਵਿਦਾਸ ਜੀ ਦੀ ਕਿਰਪਾ ਦੁਆਰਾ ਅੱਜ ਨਗਰ ਕੀਰਤਨ ਸਜਾਏ ਜਾ ਰਹੇ ਹਨ ਸਾਰੇ ਵਿਸ਼ਵ ਦੇ ਵਿੱਚ। ਸਾਰੇ ਹੀ ਵਿਸ਼ਵ ਦੇ ਵਿੱਚ ਨਗਰ ਕੀਰਤਨ ਦੇ ਸਜਾਏ ਜਾਂਦੇ ਹਨ ਔਰ ਜਿਹਦੇ ਵਿੱਚ ਸਰਕਾਰਾਂ ਦਾ ਵੀ ਬੜਾ ਯੋਗ ਹੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਫਰਮਾਉਂਦੇ ਹਨ, ਮਿਲਤ ਪਿਆਰੋ ਪ੍ਰਾਣਨਾਥ ਕਵਣ ਭਗਤ ਤੇ, ਸਾਧ ਸੰਗਤ ਪਾਈ ਪਰਮ ਗਤੇ। ਮੈਲੇ ਕੱਪੜੇ ਕਹਾਂ ਲੋ ਧੋਵੋ, ਆਵੇਗੀ ਨੀਂਦ ਕਹਾਂ ਲਗ ਸੋਵੋ। ਜੋਇ ਜੋਇ ਜੋਰਿਓ ਸੋ ਸੋਈ ਫਾਟਿਓ, ਝੂਠੇ ਵਣਜ ਗਏ ਉਠ ਹਟਿਓ। ਕਹਿ ਰਵਿਦਾਸ ਭਇਓ ਜਬ ਲੇਖੋ, ਜੋ ਜੋ ਕੀਨੋ ਸੋ ਸੋਈ ਦੇਖਿਓ। ਸਤਿਗੁਰ ਪਾਤਸ਼ਾਹ ਜੀ ਪੰਜਵੇਂ ਪਾਤਸ਼ਾਹ ਜੀ ਫਰਮਾਉਂਦੇ ਹਨ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆੜ ਦਾਮ ਕੋ ਸੀ ਪ੍ਰੋ ਹੋਇਓ ਲਖੀਨਾ। ਮੁਲਨਾ ਤਲਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋਲਾਹਰਾ ਭਇਓ ਗੁਣ ਗਹਿਰਾ। ਸਤਿਗੁਰੂ ਜੀ ਵਡਿਆਈ ਦੇ ਨੇ, ਰਵਿਦਾਸ ਢੁਵੰਤਾ ਢੋਰ ਨਿਤਿ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਪੰਜਵੇਂ ਪਾਤਸ਼ਾਹ ਜੀ ਮਹਾਰਾਜ ਫਰਮਾਨ ਕਰਦੇ ਹਨ ਕਿ ਗੁਰੂ ਪਾਤਸ਼ਾਹ ਜੀ ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜਿਹਨੇ ਮਾਇਆ ਨੂੰ ਤਿਆਗਿਆ ਹੈ, ਇਹ ਹਾਮੀ ਭਰਦੇ ਨੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਮਹਾਰਾਜ। ਰਵਿਦਾਸ ਢੁਵੰਤਾ ਢੋਰ ਨਿਤਿ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ। ਸੰਤਾਂ ਦੇ ਦਰਸ਼ਨ ਕੀਤੇ, ਪ੍ਰਗਟ ਹੋਏ ਤੇ ਨਿਹਾਲ ਨਿਹਾਲ ਹੋ ਗਏ ਸਾਧ ਸੰਗਤ ਜੀ। ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਸੈਣ ਨਾਈ ਬੁਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰਬ੍ਰਹਮ ਭਗਤਾਂ ਮੈਂ ਗਣਿਆ। ਇਹ ਬਿਧ ਸੁਣ ਕੇ ਜਾਟ ਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗਸਈਆਂ ਧੰਨਾ ਵਡਭਾਗਾ। ਧੰਨ ਭਾਗ ਹੈ ਸਤਿਗੁਰੂ ਪਾਤਸ਼ਾਹ ਕਹਿੰਦੇ ਜਿਹੜੇ ਤਰ ਤਰ ਗਏ ਨਾਮ ਜਪ ਕੇ। ਸਤਿਗੁਰੂ ਰਵਿਦਾਸ ਜੀ ਫਰਮਾਨ ਕਰਦੇ, ਜਿਸ ਨੀਚ ਕੋ ਕੋਈ ਨਾ ਜਾਣੈ, ਨਾਮ ਜਪਤ ਚੌ ਕੁੰਟ ਸਮਾਨੇ। ਭਗਤ ਭਗਤ ਜਗ ਬਜਿਆ ਚੌ ਚੱਕਾਂ ਵਿੱਚ ਚਮਰੇਟਾ, ਪਾਣਾ ਗੰਢੇ ਰਾਹ ਵਿੱਚ ਕੁੱਲਾ ਧੋਏ ਢਰ ਸਮੇਟਾ। ਜਿਉ ਕਰ ਮੈਲੇ ਚੀਥੜੇ ਹੀਰਾ ਲਾਲੇ ਮੁੱਲ ਪਲੇਟਾ, ਨਾ ਚੌ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸੇਠਾ। ਲਿਆ ਕਸ਼ੀਰਾ ਹੱਥ ਕੱਢ ਰਵਿਦਾਸੈ ਗੰਗਾ ਦੀ ਭੇਟਾ। ਚਾਰੇ ਵਰਨਾਂ ਨੂੰ ਉਪਦੇਸ਼ ਦੇਣ ਵਾਲੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਜੋ ਕਿ ਭਾਈ ਗੁਰਦਾਸ ਜੀ ਮਹਾਰਾਜ ਜੀ ਨੇ ਹਾਮੀ ਭਰੀ ਹੈ, ਵਡਿਆਈ ਕੀਤੀ ਹੈ। ਕਹਿੰਦੇ ਕਿ ਬਾਣੀ ਲਿਖਦੇ ਸੀ ਮਹਾਰਾਜ, ਬਾਣੀ ਲਿਖਾ ਰਹੇ ਸੀ ਗੁਰੂ ਅਰਜਨ ਦੇਵ ਜੀ ਭਾਈ ਗੁਰਦਾਸ ਜੀ ਨੂੰ ਬਾਣੀ ਲਿਖਾ ਰਹੇ ਸੀ। ਭਾਈ ਗੁਰਦਾਸ ਜੀ ਦੇ ਮਨ ਦੇ ਵਿੱਚ ਇਹ ਹਉਮੈ ਆ ਗਈ ਕਿ ਇਹ ਤੇ ਨੀਚਾਂ ਦੀ ਬਾਣੀ ਲਿਖਾ ਰਹੇ ਨੇ ਸਾਰੇ ਗੁਰੂ ਗ੍ਰੰਥ ਸਾਹਿਬ, ਤੇ ਮੇਰੀ ਬਾਣੀ ਕਿੱਥੇ ਲਿਖਾਈ ਜਾਵੇ ਜਾਵੇਗੀ। ਤੇ ਸਾਧ ਸੰਗਤ ਜੀ, ਉੱਥੋਂ ਬਾਣੀ ਨਹੀਂ ਚਲੀ ਮੁੜ ਕੇ ਦੁਬਾਰਾ। ਫਿਰ ਭਾਈ ਗੁਰਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਮਹਾਰਾਜ ਜਾਣੀ ਜਾਣ ਸਨ ਸੀਗੇ, ਕਹਿਣ ਲੱਗੇ ਮਹਾਰਾਜ ਜੀ, ਉਹਨਾਂ ਜੀ ਜਦ ਤੱਕ ਵਡਿਆਈ ਨਹੀਂ ਕਰੋਗੇ, ਸ਼ੋਭਾ ਨਹੀਂ ਕਰੋਗੇ, ਉਸਤਤ ਨਹੀਂ ਕਰੋਗੇ, ਉਦੋਂ ਤੱਕ ਬਾਣੀ ਨਹੀਂ ਚੱਲਣੀ। ਜਿਸ ਵੇਲੇ ਫਿਰ ਰਵਿਦਾਸ ਜੀ, ਸਤਿਗੁਰੂ ਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਦੇਖਿਆ ਕਿ ਬਾਣੀ ਰੁਕ ਗਈ, ਤੇ ਭਾਈ ਗੁਰਦਾਸ ਜੀ ਨੇ ਉਪਮਾ ਕੀਤੀ, ਵਡਿਆਈ ਕੀਤੀ ਕਿ ਇਸ ਤਰ੍ਹਾਂ ਦਾ ਭਗਤ ਦੇਖਿਆ ਨਹੀਂ ਮੈਂ ਜਦ ਤੱਕ ਕੋਈ ਸੰਸਾਰ ਦੇ ਵਿੱਚ, ਜਿਹੜੇ ਚੌਂ ਜਣਿਆਂ ਚੌਂ ਯੁੱਗਾਂ ਨੂੰ ਉਪਦੇਸ਼ ਦੇ ਰਹੇ ਹਨ। ਚਾਉ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਠਾ, ਲਿਆ ਕਸੀਰਾ ਹੱਥ ਕੱਢ ਰਵਿਦਾਸੈ ਗੰਗਾ ਦੀ ਭੇਟਾ। ਸੂਤ ਜਿਉ ਕਤਾਣਾ ਬੇਟਾ, ਭਗਤ ਜਨਾ ਹਰ ਮਾਂ ਪਿਓ ਬੇਟਾ। ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਪਿਆਰਿਓ, ਮੈਂ ਦੇਖਿਆ ਕਿ ਰਵਿਦਾਸ ਜੀ ਤਾਂ ਖਰੇ ਐਵੇਂ ਸੀਗੇ, ਤੇ ਬੜੀਆਂ ਮਿੰਨਤਾਂ ਤਰਲੇ ਕੀਤੇ, ਨੱਕ ਰਗੜੇ, ਤੇ ਸਾਧ ਸੰਗਤ ਜੀ ਫੇਰ ਖੀਵਾਂਗੀ ਤੇ ਬਾਣੀ ਸ਼ੁਰੂ ਹੋਈ। ਪਾਤਸ਼ਾਹ ਕਹਿਣ ਲੱਗੇ ਕਿਉਂ ਭਈ, ਇਹ ਤਾਂ ਤੂੰ ਦੇਖ ਲਿਆ ਹੁਣ ਸਾਰਾ ਕੁਛ, ਚਾਰ ਵਰਨਾਂ ਦੇ ਚਾਰੇ ਵਰਨ ਉਪਦੇਸ਼ ਦਾ ਦੇਖਦੇ ਦੇਖ ਰਹੇ ਹਨ। ਚੌਂ ਵਰਨਾਂ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਠਾ, ਲਿਆ ਕਸੀਰਾ ਹੱਥ ਕੱਢ ਰਵਿਦਾਸੈ ਗੰਗਾ ਦੀ ਭੇਟਾ। ਸਤਿਗੁਰੂ ਜੀ ਕਹਿੰਦੇ ਫਿਰ ਹੱਥ ਕੱਢ ਕੇ ਰਵਿਦਾਸ ਜੀ ਦੀ ਗੰਗਾ ਦੀ ਭੇਟਾ ਲਈ ਔਰ ਭੇਟਾ ਪ੍ਰਵਾਨ ਕੀਤੀ। ਤੇ ਜਦ ਸਾਧ ਸੰਗਤ ਜੀ ਫਿਰ ਸੰਗਤਾਂ ਨੇ ਗੁਰੂ ਰਵਿਦਾਸ ਦੀ ਜੈ ਜੈਕਾਰ ਕਰ ਦਿੱਤੀ। ਤੇ ਭਾਈ ਗੁਰਦਾਸ ਜੀ ਨੇ ਬਾਣੀ ਲਿਖਣੀ ਸ਼ੁਰੂ ਕੀਤੀ। ਗੁਰੂ ਅਰਜਨ ਦੇਵ ਜੀ ਬਾਣੀ ਲਿਖਾ ਰਹੇ ਸਨ ਕਿ ਭਾਈ ਗੁਰਦਾਸ ਜੀ ਫਰਮਾਉਂਦੇ ਹਨ, ਗਿਆਨ ਧਿਆਨ ਕਰ ਭਗਤ ਸਹੇਠਾ, ਚੌਂ ਵਰਨਾ ਉਪਦੇਸ਼ ਦਾ ਗਿਆਨ ਧਿਆਨ ਕਰ ਭਗਤ ਸਹੇਠਾ, ਲਿਆ ਕਸੀਰਾ ਹੱਥ ਕੱਢ ਰਵਿਦਾਸੈ ਗੰਗਾ ਦੀ ਭੇਟਾ। ਸੋਤ ਜਿਉ ਕਤਾਣਾ ਪੇਟਾ, ਭਗਤ ਜਨਾਂ ਹਰ ਮਾਂ ਪਿਓ ਬੇਟਾ। ਭਗਤ ਪਿਆਰੇ ਦੀ ਹੈ ਸਾਧ ਸੰਗਤ ਜੀ, ਰੱਬ ਦੇ ਪਿਆਰੇ ਹੁੰਦੇ ਹਨ, ਜਿਹਨਾਂ ਦੀ ਮਾਂ ਵੀ ਤੇ ਬਾਪ ਵੀ ਇੱਕੋ ਪਰਮੇਸ਼ਰ ਹੁੰਦਾ ਹੈ। ਇਸ ਕਰਕੇ ਸਤਿਗੁਰੂ ਜੀ ਫਰਮਾਉਂਦੇ ਹਨ, ਪਾਤਸ਼ਾਹ ਜੀ ਕਹਿੰਦੇ ਕਾ ਕਾਸ਼ੀ ਕਾ ਮਥੁਰਾ ਕਾ ਹਰ ਕਾ ਦਵਾਰ, ਕਿਆ ਕਾਸ਼ੀ ਕਿਆ ਮਥੁਰਾ ਕਿਆ ਹਰ ਕਾ ਦਵਾਰ, ਰਵਿਦਾਸ ਖੋਜਾ ਦਿਲ ਆਪਣਾ ਤੋ ਮਿਲਿਆ ਦਿਲਦਾਰ। ਆਓ ਭਗਤੀ ਕਰੀਏ, ਨਾਮ ਜਪੀਏ, ਅੰਮ੍ਰਿਤ ਵੇਲੇ ਉਠੀਏ, ਸਤਿਗੁਰਾਂ ਦੇ ਉਪਦੇਸ਼ ਨੂੰ ਗ੍ਰਹਿਣ ਕਰੀਏ ਤੇ ਸਦਾ ਸੁਖ ਪਾਈਏ। ਅੱਜ ਵਿਸ਼ਵ ਭਰ ਦੇ ਵਿੱਚ ਸਤਿਗੁਰੂ ਰਵਿਦਾਸ ਜੀ ਦੇ ਮਹਾਰਾਜ ਛੇ ਸੌ ਉਣੰਜਵੇਂ ਪ੍ਰਕਾਸ਼ ਦਿਹਾੜੇ ਦੀ ਖੁਸ਼ੀ ਮਨਾਉਂਦੇ ਹੋਏ ਨਗਰ ਖੇੜੇ ਦੇ ਵਿੱਚ ਸੱਚੇ ਪਾਤਸ਼ਾਹ ਜੀ ਦੇ ਔਰ ਦੇਸਾਂ ਵਿਦੇਸਾਂ ਵਿਦੇਸ਼ਾਂ ਦੇ ਵਿੱਚ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਸਤਿਗੁਰੂ ਜੀ ਦਾ ਨਗਰ ਕੀਰਤਨ ਅੱਜ ਸਜਾਇਆ ਜਾ ਰਿਹਾ ਹੈ। ਸੋ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ, ਸਤਿਗੁਰੂ ਨਾਮਦੇਵ ਨਾਮ ਦੇ ਦੇਵਾ ਨਾਮ ਲੇਵਾ ਦੇਵ ਸੰਗਤਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਕਿ ਆਪ ਇਕੱਤਰ ਹੋ ਕੇ ਗੁਰੂ ਘਰ ਦੇ ਹਾਜ਼ਰੀ ਭਰੋ ਤੇ ਨਗਰ ਕੀਰਤਨ 'ਚ ਸ਼ਾਮਲ ਹੋਵੋ ਜੀ। ਸੋ ਲੱਖ ਲੱਖ ਸਾਰੇ ਵਿਸ਼ਵ ਪਰਿਵਾਰ ਨੂੰ ਲੱਖ ਲੱਖ ਵਧਾਈ ਹੋਵੇ। ਸ੍ਰੀ ਗੁਰੂ ਰਵਿਦਾਸ ਭਵਨ ਲਿੰਕ ਰੋਡ ਜਲੰਧਰ ਵਿਖੇ ਸਾਰੇ ਹੀ ਸਾਰੇ ਹੀ ਧਰਮਾਂ ਦੇ ਲੋਕ ਇਕੱਠੇ ਹੋਏ ਹਨ, ਜਿਹੜੇ ਨਗਰ ਕੀਰਤਨ ਵਿੱਚ ਸ਼ਾਮਲ ਹੋਣ ਲਈ ਹਾਜ਼ਰ ਹੋਏ ਹਨ। ਸੋ ਐਸੀ ਲਾਲ ਤੇਰੇ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ ਮੇਰਾ ਮਾਥੇ ਛਤਰ ਧਰੇ। ਜਾ ਕੀ ਸ਼ੋਧ ਜਗਤ ਕੋ ਲਾਗੇ ਤਾ ਪਰ ਤੂੰ ਹੀ ਟਰੇ। ਨੀਚੋਂ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੇ। ਨਾਮਦੇਵ ਕਬੀਰ ਤਰਲੋਚਨ ਸਦਨਾ ਸੈਨ ਤਰੇ। ਕਹਿ ਰਵਿਦਾਸ ਨੂਰੇ ਸੰਤ ਹਰ ਜੀਉ ਤੇ ਸਭੇ ਸਰੇ। ਪਾਤਸ਼ਾਹ ਕਹਿੰਦੇ ਨਾਮ ਜਪਿਆ ਤੇ ਸਾਰੇ ਸੰਸਾਰ ਦੇ ਵਿੱਚ ਜੈ ਜੈਕਾਰ ਹੋ ਗਈ। ਚੌਹਾਂ ਯੁੱਗਾਂ ਦੇ ਵਿੱਚ ਚਮਰੇਟਾ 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 ਛਾ ਗਿਆ ਸਾਧ ਸੰਗਤ ਜੀ। ਤੇ ਸਤਿਗੁਰੂ ਜੀ ਫਰਮਾਨ ਕਰਦੇ ਹਨ, ਹਮ ਸਰ ਦੀਨ ਦਿਆਲ ਨਾ ਤੁਮ ਸਰ ਹੇ ਪ੍ਰਭੂ, ਤੇਰੇ ਤੋਂ ਵੱਡਾ ਕੋਈ ਨਹੀਂ ਹੈ। ਹਮ ਸਰ ਦੀਨ ਦਿਆਲ ਨਾ ਤੁਮ ਸਰ ਆਪ ਤਿਆਰ ਕਿਆ ਕੀਜੈ, ਬਚਨੀ ਤੋਰ ਮੋਰ ਮਨ ਮਾਨੈ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਉ ਰਮਈਆ ਕਾਰਨੇ ਕਾਰਨ ਕਵਣੇ ਬੋਲ ਰਹਾਉ। ਬਹੁਤ ਜਨਮ ਬਿਸਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇ ਦਰਸ਼ਨ ਦੇਖੇ। ਸਤਿਗੁਰੂ ਜੀ ਨੇ ਬੇਗਮਪੁਰਾ ਬਣਾਇਆ, ਲੇਕਿਨ ਆਪਾਂ ਬੇਗਮਪੁਰੇ ਨੂੰ ਕਹਿਣ ਲੱਗੇ ਨਵਾਂ ਬੇਗਮਪੁਰਾ ਬਣਾਉਣਾ ਹੈ। ਜੋ ਗੁਰੂ ਜੀ ਨੇ ਬੇਗਮਪੁਰਾ ਬਣਾਤਾ ਉਹਨੂੰ ਪੁਰਾਣਾ ਨਹੀਂ ਕਦੀ ਹੋ ਸਕਦਾ, ਹਰ ਹਰ ਵੇਲੇ ਨਵਾਂ ਰਹਿੰਦਾ ਹੈ। ਪਾਤਸ਼ਾਹ ਜੀ ਫਰਮਾਉਂਦੇ ਹਨ, ਬੇਗਮਪੁਰਾ ਸ਼ਹਿਰ ਕੋ ਨਾਉ, ਦੂਖ ਦੋ ਨਹੀਂ ਤੈ ਠਾਉ। ਨਾ ਤਿਸ ਬੀਜ ਖਿਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਿਬਾਲ। ਅਬ ਮੋਹਿ ਖੂਬ ਵਤਨ ਗਹਿ ਪਾਈ, ਉਹਾਂ ਖੈਰ ਸਦਾ ਮੇਰੇ ਭਾਈ। ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨ ਸੇਮ ਇਕ ਸਵਾਹੀ। ਆਵਾਦਾਨ ਸਦਾ ਮਸ਼ਹੂਰ, ਉਹਾਂ ਗਣੀ ਬਸੇ ਮਾਮੂਰ। ਤਿਉ ਤਿਉ ਸੈਲ ਕਰੇ ਜੋ ਭਾਵੈ, ਮਹਿਰ ਮਹਿਲ ਨ ਕੋ ਟਿਕਾਵੈ। ਕਹਿ ਰਵਿਦਾਸ ਖਲਾਸ ਚੁਮਾਰਾ, ਜੋ ਹਮ ਸ਼ਹਿਰੀ ਸੋ ਮੀਤ ਹਮਾਰਾ। ਸਾਧ ਸੰਗਤ ਜੀ, ਸਤਿਗੁਰੂ ਜੀ ਫਰਮਾਉਂਦੇ ਜਿਹੜਾ ਕੋਈ ਮੇਰੇ ਮੇਰਾ ਮਿੱਤਰ ਹੈ, ਜਿਹੜਾ ਮੇਰੇ ਸ਼ਹਿਰ ਦਾ ਵਾਸੀ ਬਣ ਜਾਵੇਗਾ, ਉਹ ਮੁੜ ਕੇ ਚੁਰਾਸੀ ਦੇ ਗੇਟ ਨਹੀਂ ਆਵੇਗਾ। ਸਾਧ ਸੰਗਤ ਜੀ, ਇਹ ਕਰਕੇ ਸਤਿਗੁਰਾਂ ਦੇ ਜਨਮ ਦਿਹਾੜੇ ਨੂੰ ਮਨਾਓ ਅਤੇ ਖੁਸ਼ੀਆਂ ਪ੍ਰਾਪਤ ਕਰੋ। ਸ੍ਰੀ ਗੁਰੂ ਰਵਿਦਾਸ ਟਰੱਸਟ ਵੱਲੋਂ ਲੱਖ ਲੱਖ ਵਧਾਈ ਹੋਵੇ ਜੀ ਸਾਰੇ ਦੇ ਦੇਸ਼ ਵਿਦੇਸ਼ ਦੇ ਵਿੱਚ, ਔਰ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਆਖਦੇ ਹਾਂ ਸਾਧ ਸੰਗਤ ਜੀਓ। ਸੋ ਆਓ ਪਿਆਰਿਓ, ਅੰਮ੍ਰਿਤ ਵੇਲੇ ਉੱਠੀਏ, ਰਾਮ ਦਾ ਨਾਮ ਜਪੀਏ, ਸਦਾ ਸੁੱਖ ਪ੍ਰਾਪਤ ਕਰੀਏ। ਸਤਿਨਾਮ ਸ੍ਰੀ ਵਾਹਿਗੁਰੂ। ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਨਾਨਕ ਦੇਵ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਸਤਿਗੁਰੂ ਸਰਵਨਦਾਸ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਪਿਤਾ ਸੰਤੋਖ ਦਾਸ ਮਾਤਾ ਕਲਸਾਂ ਕੀ ਜੈ। ਜੈ ਗੁਰੂ ਰਵਿਦਾਸ, ਧੰਨ ਗੁਰੂ ਰਵਿਦਾਸ, ਸਤਿਨਾਮ ਸ੍ਰੀ ਵਾਹਿਗੁਰੂ ਜੀ। ਠੀਕ ਆ।